ਸਤਿ ਸ਼੍ਰੀ ਅਕਾਲ ਜੀ, welcome ਕਰਦਾ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਬਹੁਤ ਜ਼ਿਆਦਾ। ਤੇ ਜਿੱਦਾਂ ਤੁਸੀਂ ਕੱਲ ਦੀ ਵੀਡੀਓ ਜਿਹੜੀ ਆ ਸਾਡੀ ਉਹ ਵੇਖ ਹੀ ਚੁੱਕੇ ਜੇ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸ ਦਿੱਤਾ ਆ ਕਿ ਆਪਣਾ ਜਿਹੜਾ ਆ ਸਟੋਰ ਆਏ ਸੀ ਜਿਹੜਾ ਇਕੱਤੀ ਤਰੀਕ ਤੱਕ ਆ, ਤੇ ਆਪਾਂ ਉਸ ਤੋਂ ਬਾਅਦ ਜਿਹੜਾ ਉੱਥੇ ਆਪਾਂ ਕਲੋਜ਼ ਕਰ ਦੇਣਾ ਆ। ਸਾਰਾ ਕੁਝ ਇੱਥੇ ਪਿੰਡ ਸੈਟਅਪ ਕਰ ਦਿੱਤਾ ਆ। ਤੇ ਸੋ ਇੱਥੋਂ ਹੀ ਤੁਹਾਨੂੰ ਆਪਾਂ ਆਨਲਾਈਨ ਤੇ ਆਫਲਾਈਨ ਜਿਹੜੇ ਆਰਡਰ ਆ ਹੁਣ ਆਪਾਂ ਦਿਆ ਕਰਨੇ ਆ, ਤੇ ਇੱਥੇ ਵੀਡੀਓ, ਸਟਾਕ ਸਾਰਾ ਕੁਝ ਇੱਥੇ ਮਿਲਿਆ ਕਰੂਗਾ। ਜਿਹੜਾ ਸਟਾਕ ਉੱਥੇ ਪਿਆ ਹੈ ਉਹਦੀਆਂ ਆਪਾਂ ਥੋੜੀਆਂ ਥੋੜੀਆਂ ਕਰਕੇ ਵੀਡੀਓ ਪਾਈ ਜਾਣ ਡਏ ਆ। ਤੇ ਅੱਜ ਇੱਕ ਵੀਡੀਓ ਪਾਈ, ਕੱਲ ਆਪਾਂ ਵੀਡੀਓ ਪਾਈ ਸੀ ਇੱਕ, ਉਹ ਸੂਟ ਸੀਗੇ ਆਪਣੇ ਕੋਲ ਕਰੇਪ ਦੇ ਤੇ ਜਾਰਜੱਟ ਦੇ, ਤੇ ਉਹ ਬਿਲਕੁਲ ਸਟਾਕ ਜਿਹੜਾ ਖਤਮ ਹੋ ਗਿਆ ਜੇ। ਉਸ ਤੋਂ ਬਾਅਦ ਅੱਜ ਜਿਹੜੀ ਵੀਡੀਓ ਸ਼ੁਰੂ ਕਰਨ ਲੱਗਾ ਮੈਂ, ਇਹ ਹੈਗੀ ਜੇ ਇਹਦੇ ਵਿੱਚ ਮਸਲੀਨ ਤੇ ਸ਼ਿਮਰ ਤੇ ਪਲੱਸ ਚਾਕਲੇਟ ਸ਼ਿਮਰ, ਤਿੰਨ ਚਾਰ ਵੈਰਾਈਟੀਆਂ ਨੇ। ਸੂਟ ਬਹੁਤ ਟੌਪ ਦੇ ਜੇ, ਬੁਟੀਕ ਸਟਾਈਲ ਦੇ ਸੂਟ ਜੇ। ਰਿਕੁਐਸਟ ਬੇਨਤੀ ਇਹ ਜੇ ਕਿ ਫੋਟੋਆਂ ਜਿਹੜੀਆਂ ਜੇ ਨਹੀਂ ਹੈਗੀਆਂ, ਕਸਟਮਰ ਮੈਨੂੰ ਮੈਸੇਜ ਕਰਦੇ ਆ ਫੋਟੋਆਂ ਭੇਜ ਦਿਓ, ਜਿੰਨਾ ਚਿਰ ਨੂੰ ਤੁਸੀਂ ਫੋਟੋਆਂ ਮੰਗਦੇ ਜਿੰਨਾ ਚਿਰ ਨੂੰ ਕੋਈ ਹੋਰ ਕਸਟਮਰ ਸੂਟ ਲੈ ਜਾਂਦਾ ਆ। ਜਿੰਨੀ ਛੇਤੀ ਵੀਡੀਓ ਵੇਖੋਗੇ ਉਨੀ ਛੇਤੀ ਸੂਟ ਤੁਹਾਨੂੰ ਮਿਲਣਗੇ। ਤੇ ਪੇਮੈਂਟ ਜਿਹੜੀ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ। ਤੇ ਜਦੋਂ ਤੁਸੀਂ ਸੂਟ ਪੁੱਛਦੇ ਜੇ ਪੇਮੈਂਟ ਕਰੋ, ਨਾਲ ਹੀ ਤੁਹਾਡਾ ਆਪਾਂ ਪਾਰਸਲ ਬਣਾ ਦੇਣਾ ਹੈ। ਤੇ ਲੇਟ ਨਾ ਕਰਿਓ, ਜੇ ਤੁਸੀਂ ਲੇਟ ਵੀਡੀਓ ਵੇਖੋਗੇ ਫਿਰ ਸੂਟ ਜਿਹੜੇ ਜੇ ਉਹ ਨਹੀਂ ਮਿਲਣੇ ਤੁਹਾਨੂੰ। ਤੇ ਕੱਲ ਦੀ ਵੀਡੀਓ ਜਿਹੜੀ ਆ ਉਹ ਵੀ ਮਿਸ ਨਾ ਕਰਿਓ। ਕੱਲ ਦੀ ਵੀਡੀਓ ਦੇ ਵਿੱਚ ਸੂਟ ਬਹੁਤ ਟੌਪ ਦੇ ਆਉਣ ਵਾਲੇ ਜੇ। ਉਹ ਚ ਆਪਾਂ ਤੁਹਾਨੂੰ ਰੇਂਜ ਅੱਜ ਹੀ ਦੱਸ ਦਿੰਦਾ ਮੈਂ ਤੁਹਾਨੂੰ, ਪੰਜ ਸੌ ਨੱਬੇ ਤੋਂ ਛੇ ਸੌ ਪੰਤਾਲੀ, ਦੋ ਰੇਟਾਂ 'ਚ ਸੂਟ ਦੇਣੇ ਟੌਪ ਦੇ। ਅੱਜ ਦੀ ਵੀਡੀਓ ਸੂਟ ਜਿਹੜੇ ਆਉਣਗੇ ਇਹ ਆਉਣਗੇ ਜੇ ਸੱਤ ਸੌ ਪੰਤਾਲੀ ਤੇ ਅੱਠ ਸੌ ਨੱਬੇ। ਚੈੱਕ ਕਰਾਉਣਾ ਤੁਹਾਨੂੰ, ਬਹੁਤ ਟੌਪ ਦੇ ਸੂਟ ਜੇ। ਪਹਿਲਾ ਸੂਟ ਚੈੱਕ ਕਰਿਓ ਜੀ, ਮਸਟਰਡ ਕਲਰ ਦੇ ਵਿੱਚ ਬਹੁਤ ਸੋਹਣਾ ਵਰਕ ਜੇ, ਪੈਚ ਵਰਕ ਬਹੁਤ ਟੌਪ ਦਾ ਜੇ। ਪੈਚ ਵਰਕ ਦੇ ਨਾਲ ਬਹੁਤ ਜ਼ਿਆਦਾ ਸੋਹਣਾ ਵਰਕ ਜੇ ਤਿੱਲੇ ਦਾ ਤੇ ਥ੍ਰੈਡ ਦਾ, ਚੈੱਕ ਕਰ ਲਿਓ। ਫੈਬਰਿਕ ਹੈਗਾ ਜੇ ਇਹਦਾ ਚਾਕਲੇਟ ਸ਼ਿਮਰ, ਦੁਪੱਟਾ ਹੈਗਾ ਜੇ ਔਰਗੈਂਜਾ ਦਾ। ਰੇਟ ਹੈਗਾ ਜੇ ਸੱਤ ਸੌ ਤੇ ਪੰਤਾਲੀ ਰੁਪਏ। ਗਰੰਟੀ ਵਾਲਾ ਰੇਟ ਜੇ, ਫੁੱਲ ਗਰੰਟੀ ਰੇਟ ਦੀ ਦਊਂਗਾ ਤੁਹਾਨੂੰ ਮੈਂ, ਤੇ ਕੁਆਲਿਟੀ ਸੁਪਰ ਤੋਂ ਵੀ ਉੱਪਰ ਦੀ ਦਊਂਗਾ। ਇਹ ਸੂਟ ਜਿਹੜੇ ਆ ਇਹ ਨਾ ਤਾਂ ਦੁਬਾਰੇ ਆਉਣੇ ਜੇ ਤੇ ਨਾ ਹੀ ਇਹ ਸਟਾਕ ਮਿਲਣਾ ਜੇ। ਜਲਦੀ ਜਲਦੀ ਬੁੱਕ ਕਰ ਲਿਓ। ਜਿੰਨੇ ਪਹਿਲਾਂ ਸੂਟ ਬੁੱਕ ਕਰ ਲਏ ਸਮਝ ਲਓ ਵੀ ਇਹ ਸੂਟ ਉਹਦੇ ਆ, ਜਿਹੜਾ ਰਹਿ ਗਿਆ ਤੇ ਉਹ ਸੋ ਰਹਿ ਗਿਆ, ਕਿਉਂਕਿ ਸਟਾਕ ਕਲੀਅਰੈਂਸ ਸੇਲ ਜਿਹੜੀਆਂ ਚੱਲਣ ਡੀਆਂ ਜੇ। ਤੇ ਇਹ ਹੈਗੀ ਜੇ ਅੱਜ ਦੀ ਵੀਡੀਓ ਸੱਤ ਸੌ ਪੰਤਾਲੀ ਤੇ ਅੱਠ ਸੌ ਨੱਬੇ ਵਾਲੀ। ਇਹ ਪਹਿਲਾ ਸੂਟ ਜਿਹੜਾ ਜੇ ਸੱਤ ਸੌ ਪੰਤਾਲੀ ਰੁਪਈਆਂ ਦੇ ਨਾਲ ਜੇ, ਜਿਹਦੇ ਵਿੱਚ ਇੰਨੇ ਦਾ ਕੋਈ ਵਰਕ ਨਹੀਂ ਕਰਕੇ ਦਿੰਦਾ। ਚੈੱਕ ਕਰ ਲਿਓ। ਮੈਨੂੰ ਅੱਜ ਕੱਲ੍ਹ ਹੀ ਕਿਸੇ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਵੀ ਇੰਨੇ ਸੋਹਣੇ ਤੇ ਸਸਤੇ ਸੂਟ ਤੁਸੀਂ ਕਿੱਦਾਂ ਦੇ ਦਿੰਦੇ ਜੇ। ਤੇ ਉਹ ਰਾਜ ਉਸਕੇ ਸਾਥ ਹੀ, ਜਿੱਦਾਂ ਫਿਲਮ ਦੇ ਵਿੱਚ ਕਹਿੰਦਾ ਨਾ, ਜੇ ਰਾਜ ਵੀ ਉਸਕੇ ਸਾਥ ਹੀ ਚਲਾ ਗਿਆ, ਇਹ ਇੱਕ ਰਾਜ ਹੈ ਜੀ। ਤੇ ਤੁਹਾਡਾ ਆਪਾਂ ਫਾਇਦਾ ਕਰਨਾ ਆ, ਸੋਹਣੇ ਸੋਹਣੇ ਸੂਟ ਦੇਣੇ ਤੁਹਾਨੂੰ। ਤੇ ਚੈੱਕ ਕਰੋ ਜੀ, ਆ ਲਓ ਪੈਚ ਵਰਕ ਦੇ ਨਾਲ ਐਮਬ੍ਰੋਇਡਰੀ ਵਰਕ ਪਲੱਸ ਤਿੱਲੇ ਦਾ ਵਰਕ, ਦੁਪੱਟਾ ਔਰਗੈਂਜਾ ਦਾ। ਪਲੇਨ ਫੈਬਰਿਕ ਦੀ ਗੱਲ ਕਰੀਏ ਤੇ ਨੌ ਸੌ ਰੁਪਈਏ ਦਾ ਫੈਬਰਿਕ ਹੀ ਬਣਦਾ ਜੇ ਇਕੱਲਾ, ਜਿਹਦੇ ਵਿੱਚ ਆਪਾਂ ਤੁਹਾਨੂੰ ਨਾਲ ਕਢਾਈਆਂ ਵੀ ਦੇਣ ਡਏ ਆ, ਦੁਪੱਟਾ ਵੀ ਦੇਣ ਡਏ ਆ, ਸੂਟ ਵੀ ਦੇਣ ਡਏ ਆ। ਰੇਟ ਸੱਤ ਸੌ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਚੈੱਕ ਕਰੀ ਜਾਓ ਤੇ ਬੁੱਕ ਕਰੀ ਜਾਓ, ਸਕਰੀਨਸ਼ਾਟ ਲਈ ਜਾਓ ਜਲਦੀ ਜਲਦੀ। ਤੇ ਇਹ ਨਾ ਹੋਵੇ ਕਿ ਤੁਸੀਂ ਵੀਡੀਓ ਲੇਟ ਵੇਖੋ ਤੇ ਉਸ ਤੋਂ ਬਾਅਦ ਜਿਹੜੇ ਸੂਟ ਉਹ ਤੁਹਾਨੂੰ ਨਾ ਮਿਲਣ, ਕਿਉਂਕਿ ਕੱਲ ਜਿਹੜੀ ਵੀਡੀਓ ਸੀ ਉਹ 'ਚ ਇਦਾਂ ਹੀ ਹੋਈ ਆ। ਆਪਾਂ ਵੀਡੀਓ ਸਵੇਰੇ ਅੱਠ ਵਜੇ ਡੇਲੀ ਪੋਸਟ ਕਰ ਦਿੰਨੇ ਆ। ਅੱਠ ਵਜੇ ਤੁਸੀਂ ਆਨਲਾਈਨ ਅਪਡੇਟ ਰਿਹਾ ਕਰੋ ਮਾਰਨਿੰਗ ਟਾਈਮ ਦੇ ਵਿੱਚ।
ਤੇ ਆਹ ਸੂਟ ਜਿਹੜਾ ਜੇ, ਇਹ ਵੀ ਤੁਸੀਂ ਲੈ ਸਕਦੇ ਜੇ ਸਿਰਫ ਸੱਤ ਸੌ ਪੰਤਾਲੀ ਰੁਪਈਆਂ ਦੇ ਵਿੱਚ। ਕਲਰ ਚੈੱਕ ਕਰੀ ਜਾਓ। ਇਹ ਸਾਰਾ ਜਿਹੜਾ ਹੈਗਾ ਚਾਕਲੇਟ ਸ਼ਿਮਰ ਦਾ ਸੀ। ਆਹ ਸੂਟ ਆ ਗਿਆ ਜੇ ਮੋਰ ਪੰਖੀਆ ਕਲਰ ਤੇ ਫੈਬਰਿਕ ਆ ਗਿਆ ਜੇ ਕਰੇਪ ਦਾ। ਦੁਪੱਟਾ ਔਰਗੈਂਜਾ ਦਾ ਜੇ ਸੀਕੁਐਂਸ ਵਾਲਾ, ਲੈਸ ਲੱਗੀ ਜੇ ਦੁਪੱਟੇ ਦੇ ਉੱਤੇ। ਕਲਰ ਚੈੱਕ ਕਰੋ ਸੂਟ ਦਾ ਕਿੰਨਾ ਸੋਹਣਾ ਤੇ ਸੂਟ ਕਿੰਨਾ ਪਿਆਰਾ ਆ। ਸ਼ਿਪਿੰਗ ਜਿਹੜੀ ਆ ਉਹ ਫ੍ਰੀ ਜੇ ਆਲ ਓਵਰ ਇੰਡੀਆ 'ਚ, ਕਿਤੇ ਵੀ ਤੁਸੀਂ ਮੰਗਵਾ ਸਕਦੇ ਜੇ। ਲੈਂਥ ਜਿਹੜੀ ਜੇ ਇਹਨਾਂ ਦੀ ਬਤਾਲੀ ਤੱਕ ਰੈਡੀ ਹੋ ਜਾਂਦੀ ਆ। ਤੇ ਇਹ ਸੋਹਣਾ ਜਿਹਾ ਸੂਟ ਕਰੇਪ ਸਿਲਕ ਦਾ, ਬਹੁਤ ਜ਼ਿਆਦਾ ਸੋਹਣੀ ਇੰਡੀਗੋ ਸ਼ੇਡ, ਮੋਰ ਪੰਖੀਆ ਸ਼ੇਡ, ਚੈੱਕ ਕਰ ਲਓ ਜੀ। ਮੈਂ ਗਰੰਟੀ ਦੇਣਾ ਹੈ ਜੀ ਤੁਹਾਨੂੰ, ਸੱਤ ਸੌ ਪੰਤਾਲੀ ਰੁਪਈਆਂ ਦੇ ਵਿੱਚ ਇਹ ਸੂਟ ਤੁਹਾਨੂੰ ਛੇਤੀ ਕੀਤੇ ਕੋਈ ਨਹੀਂ ਦੇ ਸਕਦਾ। ਕਲਰ ਚੈੱਕ ਕਰੋ, ਵਰਕ ਚੈੱਕ ਕਰੋ। ਇਹੋ ਵਰਕ ਜੇ ਅਸੀਂ ਵੀ ਕਸਟਮਰ ਨੂੰ ਕਰਕੇ ਦਈਏ ਨਾ ਮਸ਼ੀਨ ਦੇ ਉੱਤੇ, ਤੇ ਇਹ ਵਰਕ ਦਾ ਪ੍ਰਾਈਸ ਜਿਹੜਾ ਆ ਤੇਰਾਂ ਚੌਦਾਂ ਸੌ ਰੁਪਈਆ ਪ੍ਰਾਈਸ ਵਰਕ ਦਾ ਹੀ ਪੈ ਜਾਂਦਾ ਆ। ਫੈਬਰਿਕ ਫੇਰ ਵੱਖਰਾ, ਦੁਪੱਟਾ ਫੇਰ ਵੱਖਰਾ। ਮਿਲਮੇਡ ਸੂਟ ਨੇ, ਬੁਟੀਕ ਸਟਾਈਲ ਨੇ, ਓਰੀਜਨਲ ਸੂਟ ਨੇ। ਸੋ ਤੁਸੀਂ ਇਹ ਸੂਟ ਸਾਡੇ ਕੋਲ ਲੈ ਸਕਦੇ ਜੇ ਸੱਤ ਸੌ ਤੇ ਪੰਤਾਲੀ ਰੁਪਈਆਂ ਦਾ। ਹੁਣ ਪਲੀਜ਼ ਇਹ ਨਾ ਪੁੱਛਿਓ ਵੀ ਕਿੱਦਾਂ ਸਸਤਾ ਆ, ਸੋਹਣਾ ਆ, ਟਿਕਾਊ ਆ, ਮਜ਼ਬੂਤ ਆ। ਲਓ ਜੀ, ਇਹ ਆ ਗਿਆ ਜੀ ਮਸਲੀਨ ਦਾ। ਜੇ ਕਿਸੇ ਕਸਟਮਰ ਭੈਣ ਭਰਾ ਨੂੰ ਕੋਈ ਵੀ ਕਨਫਿਊਜ਼ਨ ਹੈ ਫੈਬਰਿਕ ਨੂੰ ਲੈ ਕੇ, ਤੇ ਸਾਡੇ ਕੋਲ ਦੁਕਾਨ ਤੇ ਆ ਜਾਓ, ਘਰ ਆ ਜਾਓ, ਆਪਣੇ ਹੱਥਾਂ 'ਚ ਫੈਬਰਿਕ ਵੇਖ ਕੇ ਚੈੱਕ ਕਰਕੇ ਫੇਰ ਲਿਓ, ਗਰੰਟੀ ਫੁੱਲ ਆ ਜੀ। ਦੁਪੱਟਾ ਆ ਗਿਆ ਜੇ ਨਾਲ ਬਹੁਤ ਸੋਹਣਾ ਇਹਦੇ, ਤੇ ਇਹ ਤੁਹਾਨੂੰ ਸੂਟ ਮਿਲ ਜੂਗਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਇਹ ਸਟਾਕ ਨਾ ਤਾਂ ਦੁਬਾਰੇ ਆਉਣਾ ਜੇ ਤੇ ਨਾ ਹੀ ਇਹ ਸੂਟ ਮਿਲਣੇ ਜੇ। ਆਨਲਾਈਨ ਹੀ ਮਿਲਣੇ ਜੇ ਤੇ ਆਨਲਾਈਨ ਹੀ ਬੁੱਕ ਕਰ ਲਿਓ। ਆਫਲਾਈਨ ਵਾਸਤੇ ਇਹ ਸਟਾਕ ਨਹੀਂ ਰਹਿਣਾ, ਮੈਨੂੰ ਪਤਾ ਹੈ, ਕਿਉਂਕਿ ਜਿਹੜੀਆਂ ਭੈਣਾਂ ਆਫਲਾਈਨ ਸਟਾਕ ਲੈਣ ਆਉਣਗੀਆਂ ਉਹਨਾਂ ਵਾਸਤੇ ਮੁਸ਼ਕਲ ਹੋ ਜਾਣੀ ਹੈ। ਆ ਲਓ ਜੀ, ਚੈੱਕ ਕਰੋ ਵਰਕ ਕਿੰਨਾ ਸੋਹਣਾ ਹੈ, ਨੈਕ ਕਿੰਨੀ ਸੋਹਣੀ ਬਣੀ ਹੈ ਸੂਟ ਦੀ, ਤੇ ਦੁਪੱਟਾ ਔਰਗੈਂਜਾ ਦਾ ਨਾਲ, ਤੇ ਫੈਬਰਿਕ ਜਿਹੜਾ ਜੇ ਇਹਦਾ ਹੈਗਾ ਜੇ ਚਾਕਲੇਟ ਸ਼ਿਮਰ ਦਾ, ਬਹੁਤ ਸੋਹਣਾ ਫੈਬਰਿਕ ਜੇ, ਬਹੁਤ ਜ਼ਿਆਦਾ ਸੋਹਣਾ ਸਟੱਫ ਜੇ। ਰੇਟ ਸਿਰਫ ਤੇ ਸਿਰਫ ਆ ਗਿਆ ਜੇ ਇਹਦਾ ਸੱਤ ਸੌ ਤੇ ਪੰਤਾਲੀ ਰੁਪਏ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ, ਕਿਤੇ ਵੀ ਤੁਸੀਂ ਸਿੰਗਲ ਸੂਟ ਜਿਹੜਾ ਜੇ ਮੰਗਵਾ ਸਕਦੇ ਜੇ। ਤੇ ਆ ਵੀ ਚੈੱਕ ਕਰਿਓ ਜੀ। ਇਹ ਆਪਾਂ ਜਿੱਦਾਂ ਤੁਹਾਨੂੰ ਪਤਾ ਲੱਗ ਹੀ ਗਿਆ ਹੈ ਕਿ ਸਟੋਰ ਜਿਹੜਾ ਆਪਾਂ ਉੱਥੋਂ ਛੱਡ ਦੇਣ ਲੱਗੇ ਆ, ਸੋ ਇਹ ਤੁਹਾਨੂੰ ਆਪਾਂ ਸੂਟ ਦੇ ਦੇਣੇ ਆ ਆਨਲਾਈਨ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਇਹ ਸਿਰਫ ਤੁਹਾਨੂੰ ਮਿਲਣਗੇ ਜੇ ਅੱਜ ਦੀ ਵੀਡੀਓ ਦੇ ਵਿੱਚ, ਵੀਡੀਓ ਤੋਂ ਬਾਅਦ ਸਟਾਕ ਨਹੀਂ ਜੇ ਮਿਲਣਾ। ਜੇ ਤੁਸੀਂ ਸ਼ਾਪ ਤੇ ਆਉਣਾ ਤਾਂ ਵੀਡੀਓ ਵੇਖਦੇ ਸਾਰ ਹੀ ਪਹੁੰਚਿਓ, ਇਹ ਨਾ ਹੋਵੇ ਕਿ ਤੁਸੀਂ ਨੈਕਸਟ ਡੇ ਵੇਖੋ ਜਾਂ ਜਾਂ ਸ਼ਾਮਾਂ ਨੂੰ ਵੇਖੋ, ਫਿਰ ਮੁਸ਼ਕਲ ਹੋ ਜਾਣੀ ਜੇ। ਆ ਲਓ ਜੀ, ਚੈੱਕ ਕਰ ਲਓ ਜੀ ਸ਼ਿਮਰ। ਤੇ ਹੋਰ ਸੂਟ ਲੈਣੇ ਹੋਣਗੇ ਉਹਦੇ ਵਾਸਤੇ ਤੁਸੀਂ ਆ ਸਕਦੇ ਜੇ, ਕਿਉਂਕਿ ਹੋਰ ਕੁਛ ਨਾ ਕੁਛ ਤੁਹਾਨੂੰ ਵੱਖਰਾ ਉੱਥੇ ਦੇ ਦਾਂਗੇ ਡਿਸਕਾਊਂਟ ਤੇ ਸਸਤੇ ਰੇਟਾਂ ਦੇ ਵਿੱਚ, ਜੋ ਜੋ ਵੀ ਅਵੇਲੇਬਲ ਹੋਊਗਾ ਉਹ ਟਾਈਮ ਦੇ ਉੱਤੇ। ਤੇ ਬਾਕੀ ਜਿਹੜਾ ਤੁਹਾਨੂੰ ਪਸੰਦ ਹੋਊਗਾ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਅੱਧੇ ਮੁੱਲ ਤੇ ਦੇ ਦਾਂਗੇ ਉਹ ਚੀਜ਼ਾਂ। ਆ ਲਓ ਜੀ, ਨੈਕ ਦੇ ਉੱਤੇ ਵਰਕ ਜੇ, ਥੱਲਿਓਂ ਘੇਰੇ ਦੇ ਉੱਤੇ ਵਰਕ ਜੇ ਇਹਦੇ। ਬਤਾਲੀ ਇੰਚ ਤੱਕ ਇਹਦੀ ਲੈਂਥ ਜਿਹੜੀ ਬਣ ਜਾਂਦੀ ਜੇ, ਤੇ ਘੇਰਾ ਜਿਹੜਾ ਇਹਦਾ ਜੇ ਬਾਈ ਤੋਂ ਚੌਵੀ ਤੱਕ ਹੁੰਦਾ। ਔਰਗੈਂਜਾ ਦਾ ਦੁਪੱਟਾ ਜੇ ਤੇ ਫੈਬਰਿਕ ਜਿਹੜਾ ਜੇ ਮਸਲੀਨ ਦਾ, ਬਹੁਤ ਟੌਪ ਦੀ ਮਸਲੀਨ ਦੀ ਕੁਆਲਿਟੀ। ਰੇਟ ਜਿਹੜਾ ਜੇ ਇਹਦਾ ਸਿਰਫ ਤੇ ਸਿਰਫ ਹੈਗਾ ਜੇ ਸੱਤ ਸੌ ਤੇ ਪੰਤਾਲੀ ਰੁਪਏ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਤੇ ਆ ਵੀ ਸੋਹਣਾ ਜਿਹਾ ਕਲਰ ਚੈੱਕ ਕਰ ਲਿਓ, ਦੁਪੱਟਾ ਨਾਲ ਇਹਦੇ ਔਰਗੈਂਜਾ ਦਾ, ਵਰਕ ਬਹੁਤ ਸ਼ਾਨਦਾਰ ਜੇ, ਚੈੱਕ ਕਰੋ ਇਹਦੀ। ਪਹਿਲਾਂ ਤਾਂ ਸੂਟ ਚੈੱਕ ਕਰੋ, ਫਿਰ ਇਹਦਾ ਵਰਕ ਤੇ ਕਲਰ, ਹਰ ਇੱਕ ਚੀਜ਼ ਜਿਹੜੀ ਆ ਤੁਹਾਨੂੰ ਆਪਾਂ ਦੇਣੀ ਆ ਪੂਰੀ ਪਰਫੈਕਟ। ਰੇਟ ਦੇਣਾ ਸਿਰਫ ਸੱਤ ਸੌ ਪੰਤਾਲੀ ਰੁਪਏ, shipping free all over India ਦੇ ਵਿੱਚ। ਆ ਲਓ ਜੀ, ਮਸਟਰਡ ਆ ਗਿਆ ਜੇ ਕਲਰ ਤੇ ਨਾਲ ਆ ਗਿਆ ਜੇ ਪੈਚ ਵਰਕ ਤੇ ਨਾਲ ਆ ਗਿਆ ਜੇ ਐਮਬ੍ਰੋਇਡਰੀ ਵਰਕ। ਬਹੁਤ ਸ਼ਾਨਦਾਰ ਜਿਹਾ ਕਲਰ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਓਰੀਜਨਲ ਵੀਡੀਓ ਵਾਲਾ ਕਲਰ ਜੇ ਤੇ ਔਰਗੈਂਜਾ ਦਾ ਦੁਪੱਟਾ ਜੇ। ਮੈਂ ਫੇਰ ਇੱਕ ਬੇਨਤੀ ਤੁਹਾਨੂੰ ਕਰਦਾ ਭੈਣਾਂ ਸਾਰੀਆਂ ਨੂੰ, ਫੋਟੋਆਂ ਦੀ ਰਿਕੁਐਸਟ ਨਾ ਕਰਿਓ, ਕਿਉਂਕਿ ਜਿੰਨਾ ਚਿਰ ਨੂੰ ਅਸੀਂ ਫੋਟੋਆਂ ਤੁਹਾਨੂੰ ਭੇਜਣੀਆਂ, ਓਨਾ ਚਿਰ ਨੂੰ ਆਨਲਾਈਨ ਬੁਕਿੰਗ ਜਿਹੜੀ ਉਹ 'ਚ ਹੋ ਜਾਂਦੀ ਆ। ਸੋ ਵੀਡੀਓ ਦੇ ਉੱਤੇ ਹੀ ਬੁੱਕ ਕਰ ਲਿਓ ਤੇ ਜਲਦੀ ਜਲਦੀ ਬੁੱਕ ਕਰਿਓ। ਤੇ ਆ ਵੀ ਆ ਗਿਆ ਜੇ ਕਰੇਪ ਸਿਲਕ ਦਾ ਸੂਟ। ਫੈਬਰਿਕ ਤੁਹਾਨੂੰ ਮੈਂ ਸਾਰਿਆਂ ਦਾ ਦੱਸੀ ਜਾਊਂਗਾ ਜਿੱਦਾਂ ਜਿੱਦਾਂ ਵੀਡੀਓ ਚੱਲਣ ਡਈ ਆ, ਤੇ ਤੁਸੀਂ ਫੈਬਰਿਕ ਨੂੰ ਲੈ ਕੇ ਕਨਫਿਊਜ਼ ਨਾ ਹੋਇਓ। ਫੈਬਰਿਕ ਤੁਹਾਨੂੰ ਮੈਂ ਨਾਲ ਨਾਲ ਬੋਲ ਕੇ ਦੱਸ ਦਿੱਤਾ ਸਾਰਿਆਂ ਦਾ ਹੀ। ਇਹ ਆ ਗਿਆ ਜੇ ਕਰੇਪ ਸਿਲਕ ਦਾ ਦੁਪੱਟਾ ਔਰਗੈਂਜਾ ਦਾ। ਤੇ ਕਿਉਂਕਿ ਕਈ ਵਾਰੀ ਕਸਟਮਰ ਫੈਬਰਿਕ ਪੁੱਛ ਲੈਂਦਾ, ਫਿਰ ਮੁੜ ਕੇ ਮੈਸੇਜ ਨਹੀਂ ਵਹਿੰਦਾ, ਤੇ ਜਦੋਂ ਚਿਰ ਨੂੰ ਤੁਸੀਂ ਦੁਬਾਰੇ ਮੈਨੂੰ ਮੈਸੇਜ ਕਰਦੇ, ਓਨਾ ਚਿਰ ਨੂੰ ਸੂਟ ਜਿਹੜਾ ਸੇਲ ਹੋ ਚੁੱਕਾ ਹੁੰਦਾ। ਸੋ ਵੀਡੀਓ ਨੂੰ ਤੁਸੀਂ ਧਿਆਨ ਨਾਲ ਸੁਣੋ। ਫੈਬਰਿਕ ਹੈਗਾ ਜੇ ਕਰੇਪ ਸਿਲਕ ਦਾ। ਚੈੱਕ ਕਰੋ ਕਲਰ ਇਹਨਾਂ ਦੇ, ਬਹੁਤ ਟੌਪ ਦੇ ਕਲਰ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਜੇ। ਤੇ ਆਹ ਸੂਟ ਜਿਹੜਾ ਸਾਡੇ ਕੋਲ ਇਹ ਹੈਗਾ ਜੇ ਇਹਦੇ ਵਿੱਚ ਸਿਰਫ ਸੱਤ ਸੌ ਪੰਤਾਲੀ ਰੁਪਈਆਂ ਵਾਲਾ। ਇਸ ਤੋਂ ਬਾਅਦ ਜਿਹੜੀ ਹੁਣ ਵੀਡੀਓ ਸ਼ੁਰੂ ਹੋਣੀ ਆ, ਜਿਹੜੇ ਹੁਣ ਸੂਟ ਸ਼ੁਰੂ ਹੋਣੇ ਆ, ਉਹ ਆਉਣਗੇ ਜੇ ਤੁਹਾਡੇ ਕੋਲ ਅੱਠ ਸੌ ਤੇ ਨੱਬੇ ਰੁਪਈਆਂ ਵਾਲੇ ਟੌਪ ਦੇ ਸੂਟ ਹੋਣਗੇ ਜੇ। ਬਹੁਤ ਜ਼ਿਆਦਾ ਪਿਆਰੀ ਕੁਆਲਿਟੀ ਹੋਊਗੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੋਊਗਾ ਉਹਨਾਂ ਦਾ। ਤੇ ਆਜੋ ਤੁਹਾਨੂੰ ਉਹ ਵੀ ਸੂਟ ਚੈੱਕ ਕਰਾਵਾਂ। ਤੇ ਆਹ ਚੈੱਕ ਕਰਿਓ ਸੂਟ, ਇਹ ਹੁਣ ਇੱਥੋਂ ਜਿਹੜੀ ਵੀਡੀਓ ਸ਼ੁਰੂ ਹੋਣ ਲੱਗੀ ਜੇ, ਇਹ ਹੋਣ ਲੱਗੀ ਜੇ ਅੱਠ ਸੌ ਤੇ ਨੱਬੇ ਰੁਪਈਆਂ ਦੀ, ਦੁਪੱਟੇ ਔਰਗੈਂਜਾ ਦੇ ਜੇ ਤੇ ਸੂਟ ਜਿਹੜੇ ਜੇ ਇਹਦੇ ਵਿੱਚ ਤੁਹਾਨੂੰ ਮਿਕਸ ਆਉਣਗੇ ਜੇ। ਇਹ ਆ ਜਾਊਗਾ ਜੇ ਚਾਕਲੇਟ ਸ਼ਿਮਰ ਦੇ ਵਿੱਚ, ਹੈਂਡ ਵਰਕ ਹਾਈਲਾਈਟ ਨਾਲ ਮਿਲੂਗਾ ਜੇ। ਸਾਰਾ ਹੀ ਤੁਸੀਂ ਸੂਟ ਦੇ ਉੱਤੇ ਵਰਕ ਵੇਖ ਸਕਦੇ ਜੇ, ਸੋਹਣਾ ਜਿਹਾ ਐਮਬ੍ਰੋਇਡਰੀ ਵਰਕ ਹੈ ਨਾਲ ਤੇ ਨਾਲ ਇਹਦੇ ਵਿੱਚ ਹੈਗਾ ਜੇ hand work, hand work highlight ਮਿਲ ਜੂਗਾ ਤੁਹਾਨੂੰ। ਤੇ ਇਹ ਕਲਰ ਮਿਲ ਜੂਗਾ ਜੇ ਤੁਹਾਨੂੰ ਮੂੰਗੀਆ ਸ਼ੇਡ, ਬਹੁਤ ਜ਼ਿਆਦਾ ਸੋਹਣੀ। ਤੇ ਇਹਦੇ ਨਾਲ ਬਾਹਾਂ ਦੇ ਉੱਤੇ ਵੀ ਵਰਕ ਜਿਹੜਾ ਜੇ ਉਹ ਵੀ ਮਿਲ ਜੂਗਾ ਜੇ। ਚੈੱਕ ਕਰੋ ਜੀ, ਬਾਹਾਂ ਦੇ ਉੱਪਰ ਵੀ ਇਹਦੇ ਆ ਜਾਊਗਾ ਵਰਕ ਸਾਰਾ ਹੀ। ਤੇ ਦੁਪੱਟਾ ਸਾਰਾ ਹੀ ਇਹਦਾ ਬਣਿਆ ਜੇ ਬਹੁਤ ਸ਼ਾਨਦਾਰ। ਦੁਪੱਟਾ ਭਾਈ ਖੋਲ ਕੇ ਦੇਖੋ ਹੈ। ਆ ਲਓ ਜੀ, ਚੈੱਕ ਕਰਿਓ ਜੀ ਦੁਪੱਟਾ ਵੀ ਇਹਦਾ। ਔਰਗੈਂਜਾ ਦਾ ਦੁਪੱਟਾ ਜੇ, ਸਾਰੇ ਦੁਪੱਟੇ 'ਚ ਬੂਟੀਆਂ ਪਈਆਂ ਜੇ, ਹੈਵੀ ਜਾਲ ਬਣਿਆ ਜੇ ਦੁਪੱਟੇ ਦੇ ਉੱਤੇ। ਆ ਲਓ ਜੀ, ਚੈੱਕ ਕਰ ਲਓ, ਖੁੱਲਾ ਡੁੱਲਾ ਦੁਪੱਟਾ ਜੇ ਔਰਗੈਂਜਾ ਦਾ। ਤੇ ਸੂਟ ਹੈਗਾ ਜੇ ਸ਼ਿਮਰ ਸਿਲਕ ਦਾ, ਬਹੁਤ ਟੌਪ ਦੀ ਕੁਆਲਿਟੀ ਜੇ ਚਾਕਲੇਟ ਸ਼ਿਮਰ ਦੇ ਵਿੱਚ, ਤੇ ਰੇਟ ਹੈਗਾ ਜੇ ਇਹਦਾ ਅੱਠ ਸੌ ਤੇ ਨੱਬੇ ਰੁਪਏ ਹੈਂਡ ਵਰਕ ਦੇ ਨਾਲ। ਇਹੋ ਸੂਟ ਜਿਹੜੇ ਆ, ਇਹਨਾਂ ਦਾ ਰੇਟ ਜਿਹੜਾ ਜੇ ਚੌਦਾਂ ਪੰਦਰਾਂ ਸੌ ਰੁਪਈਆ ਆ, ਆਪਾਂ ਤੁਹਾਨੂੰ ਸਿਰਫ ਦੇਣ ਡਏ ਆ ਅੱਠ ਸੌ ਤੇ ਨੱਬੇ ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਵਿੱਚ ਆਲ ਓਵਰ ਇੰਡੀਆ ਦੇ। ਇਹ ਆ ਗਿਆ ਜੇ ਮਸਲੀਨ ਦੇ ਵਿੱਚ, ਕਲਰ ਆ ਗਿਆ ਜੇ ਬਹੁਤ ਜ਼ਿਆਦਾ ਸੋਹਣਾ ਪਿੰਕ। ਤੇ ਇਹਦੇ ਵਿੱਚ ਵੀ ਤੁਸੀਂ ਵਰਕ ਵੇਖ ਸਕਦੇ ਜੇ, ਹੈਂਡ ਵਰਕ ਮਿਲ ਜੂਗਾ ਤੁਹਾਨੂੰ, ਥ੍ਰੈਡ ਵਰਕ ਮਿਲ ਜੂਗਾ, ਤਿੱਲੇ ਦਾ ਵਰਕ ਮਿਲ ਜੂਗਾ, ਮੋਰਾਂ ਵਾਲਾ ਡਿਜ਼ਾਈਨ ਜੇ ਬੜਾ ਟੌਪ ਦਾ। ਤੇ ਦੁਪੱਟਾ ਜਿਹੜਾ ਜੇ ਮਸਲੀਨ ਦਾ ਨਾਲ, ਦੁਪੱਟਾ ਵੀ ਤੁਹਾਨੂੰ ਦਿਖਾ ਦਿੰਦਾ ਮੈਂ ਖੋਲ ਕੇ। ਇਹਦੀਆਂ ਬਾਹਾਂ ਦੇ ਉੱਤੇ ਵੀ ਵਰਕ ਜੇ।
ਆ ਲਓ ਜੀ, ਚੈੱਕ ਕਰ ਲਿਓ, ਬਹੁਤ ਸੋਹਣੀਆਂ ਇਹਦੀਆਂ ਬਾਹਾਂ ਵੀ ਬਣੀਆਂ। ਰੇਟ ਕੀ ਹੈ ਇਹਦਾ? ਸਿਰਫ ਅੱਠ ਸੌ ਤੇ ਨੱਬੇ ਰੁਪਏ ਜੇ, ਜਿਹੜਾ ਮਾਰਕੀਟ ਪ੍ਰਾਈਸ ਜਿਹੜਾ ਇਸ ਟਾਈਮ ਦੇ ਉੱਤੇ ਤੇਰਾਂ ਚੌਦਾਂ ਸੌ ਰੁਪਈਆ ਸੂਟ ਦਾ ਰੇਟ ਆ। ਤੇ ਆ ਲਓ ਜੀ, ਮਸਲੀਨ ਦਾ ਦੁਪੱਟਾ ਜੇ, ਤੇ ਆਹ ਚੈੱਕ ਕਰਿਓ, ਇਹਦੇ ਦੂਜੇ ਪੱਲੇ ਦੇ ਉੱਤੇ ਮੋਰ ਬਣੇ ਸਾਰੇ। ਇਸ ਸਾਈਡ ਖੋਲ ਦਿਓ। ਆ ਲਓ ਜੀ, ਚੈੱਕ ਕਰ ਲਓ, ਬਹੁਤ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣਾ ਦੁਪੱਟਾ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹੋ ਸੂਟ ਹੈਵੀ ਹੈਵੀ ਜਿਹੜੇ ਆ, ਤੁਸੀਂ ਜੇ ਆਪ ਵੀ ਤਿਆਰ ਕਰਾਓ ਤਾਂ ਤੁਹਾਨੂੰ ਪੱਚੀ ਸੌ ਤਿੰਨ ਹਜ਼ਾਰ ਦੀ ਰੇਂਜ ਦੇ ਵਿੱਚ ਸੂਟ ਤਿਆਰ ਹੁੰਦਾ ਆ। ਸਾਡੇ ਕੋਲ ਬਣਿਆ ਬਣਾਇਆ ਸੂਟ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਅੱਠ ਸੌ ਤੇ ਨੱਬੇ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਸੂਟ ਐਂਡ ਵਾਲਾ ਜਿਹੜਾ ਜੇ, ਇਹ ਤਾਂ ਜ਼ਬਰਦਸਤ ਬੰਬ ਧਮਾਕਾ ਜੋ ਕਹਿ ਲਓ। ਕਲਰ ਸੇਮ ਓਰੀਜਨਲ ਵੀਡੀਓ ਵਾਲਾ, ਤੇ ਇਹਦੇ ਉੱਪਰ ਮੈਰੂਨ ਦਾ ਲੱਗਾ ਜੇ ਪੈਚ ਤੇ ਉੱਤੇ ਤਿੱਲਾ ਵਰਕ ਹੋਇਆ ਜੇ, ਨਾਲ ਇਹਦੀ ਥ੍ਰੈਡ ਵਰਕ ਦੀ ਐਮਬ੍ਰੋਇਡਰੀ ਜੇ। ਦੁਪੱਟਾ ਔਰਗੈਂਜਾ ਦਾ ਜੇ, ਲੈਸਾਂ ਲੱਗੀਆਂ ਜੇ ਦੁਪੱਟੇ ਦੇ ਉੱਤੇ ਵੀ। ਤੇ ਇਹ ਚੈੱਕ ਕਰ ਸਕਦੇ ਜੇ ਤੁਸੀਂ ਬਾਹਾਂ ਦੇ ਉੱਤੇ ਵਰਕ ਤੇ ਘੇਰੇ ਦੇ ਉੱਤੇ। ਘੇਰੇ ਉਹੀ ਇਹਨਾਂ ਦੇ ਬਾਈ ਤੋਂ ਚੌਵੀ, ਤੇ ਲੈਂਥ ਜਿਹੜੀ ਹੈ ਕੋਈ ਪ੍ਰੋਬਲਮ ਨਹੀਂ, ਨੈਕ ਤੇ ਕੋਈ ਡਿਜ਼ਾਈਨ ਨਹੀਂ ਜੇ। ਤੇ ਇਹ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਤੇ ਇਹ ਸੀਗੇ ਸਾਡੇ ਕੋਲ ਅੱਜ ਦੇ ਸੋਹਣੇ ਜਿਹੇ ਸੂਟ, ਪਾਰਟੀ ਵੀਅਰ ਸੂਟ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ ਵੀਡੀਓ ਦੇ ਵਿੱਚ। ਤੇ ਕੱਲ ਵਾਲੀ ਵੀਡੀਓ ਜਿਹੜੀ ਆ ਹੁਣ ਉਹ ਮਿਸ ਨਾ ਕਰਿਓ, ਸਕਿਪ ਨਾ ਕਰਿਓ। ਸਵੇਰੇ ਅੱਠ ਵਜੇ ਪੋਸਟ ਹੋਣੀ ਜੇ ਅਨਹਦ ਆਰਟਸ ਬੁਟੀਕ ਚੈਨਲ ਦੇ ਉੱਤੇ। YouTube channel ਹੈ ਸਾਡਾ, ਸਬਸਕ੍ਰਾਈਬ ਕਰ ਲਿਓ। ਉਹਦੇ ਵਿੱਚ ਤੁਹਾਨੂੰ ਸੂਟ ਦੇਣੇ ਆ ਪੰਜ ਸੌ ਨੱਬੇ ਤੋਂ ਲੈ ਕੇ ਤੇ ਛੇ ਸੌ ਪੰਤਾਲੀ ਦੇ ਵਿੱਚ ਵਿੱਚ ਟੌਪ ਕਲਾਸ ਦੇ, ਜਿੱਦਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਦੇਤੇ ਆਪਾਂ ਸੱਤ ਸੌ ਪੰਤਾਲੀ ਤੋਂ ਲੈ ਕੇ ਤੇ ਅੱਠ ਸੌ ਨੱਬੇ ਤੱਕ। ਹੈਵੀ ਹੈਵੀ ਸੂਟ ਆ ਜਿਹੜੇ ਚੌਦਾਂ ਪੰਦਰਾਂ ਸੌ ਦੋ ਹਜ਼ਾਰ ਵਾਲੇ ਆ, ਜਿਹੜੇ ਆਪਾਂ ਤੁਹਾਨੂੰ ਸਸਤੇ ਕਰਕੇ ਦਿੱਤੇ ਆ। ਸੋ ਇਹ ਸਾਡਾ ਸਟਾਕ ਕਲੀਅਰੈਂਸ ਸੇਲ ਸੀਗੀ ਜਿਹੜੀ ਆਪਾਂ ਅੱਜ ਫੇਰ ਇੱਕ ਵੀਡੀਓ ਹੋਰ ਪੋਸਟ ਕਰਤੀ ਆ, ਤੇ ਜਲਦੀ ਜਲਦੀ ਬੁੱਕ ਕਰ ਲਿਓ। ਫਿਰ ਰਿਕੁਐਸਟ ਕਰਦਾ ਆ ਕਿ ਟਾਈਮ ਨਾ ਗਵਾਇਓ ਆਪਣਾ, ਵੀਡੀਓ ਫੋਟੋਆਂ ਉਡੀਕਦੇ ਆ ਕਿ ਸਾਨੂੰ ਫੋਟੋਆਂ ਆਉਣਗੀਆਂ ਤਾਂ ਆਪਾਂ ਫਿਰ ਸਿਲੈਕਟ ਕਰਾਂਗੇ। ਵੀਡੀਓ ਦੇ ਵਿੱਚ ਸਕਰੀਨਸ਼ਾਟ ਲਓ, ਸਿਲੈਕਟ ਕਰੋ ਤੇ ਐਡਵਾਂਸ ਪੇਮੈਂਟ ਦੇ ਨਾਲ ਭੇਜੋ ਤੇ ਆਪਾਂ ਤੁਹਾਡੇ ਪਾਰਸਲ ਲਾ ਦਾਂਗੇ। ਦੂਜੀ ਬੇਨਤੀ ਇਹ ਜੇ ਸੱਚ ਹੋਲੀਆਂ ਕਰਕੇ ਛੁੱਟੀਆਂ ਆ ਜਾਣੀਆਂ ਜੇ, ਤੇ ਪਾਰਸਲ ਜਿਹੜੇ ਜੇ ਹੁਣ ਮੰਡੇ ਲੱਗਣੇ ਜੇ, ਜਿਹੜੀਆਂ ਅੱਜ ਤੁਸੀਂ ਵੀਡੀਓ ਵੇਖਣ ਡਏ ਜੇ, ਇਹਦੀ ਜਿੰਨੀ ਬੁਕਿੰਗ ਹੋਊਗੀ ਇਹ ਸਾਰੇ ਪਾਰਸਲ ਜਿਹੜੇ ਆ ਮੰਡੇ ਲੱਗਣੇ ਜੇ, ਤੇ ਮੰਡੇ ਤੋਂ ਲੈ ਕੇ ਤੇ ਸੈਚਰਡੇ ਤੱਕ ਤੁਹਾਡੇ ਕੋਲ ਪਹੁੰਚ ਜਾਣਗੇ ਜੀ। ਠੀਕ ਹੈ, ਹੁਣ ਛੁੱਟੀਆਂ ਛੁੱਟੀਆਂ ਕਰਕੇ ਥੋੜਾ ਜਿਹਾ ਡਿਲੇ ਹੋਣਗੇ, ਲੇਟ ਹੋਣਗੇ, ਕੈਂਸਲ ਨਹੀਂ ਹੋਣਗੇ, ਸਿਰਫ ਡਿਲੇ ਹੋਣਗੇ। ਉਹਦਾ ਕਰਕੇ ਛੁੱਟੀਆਂ ਜਾਂ ਜਿਹੜੇ ਹੁਣ ਹੋਲੀਆਂ ਦੀਆਂ ਆ ਗਈਆਂ ਇਹਦਾ ਕਰਕੇ। ਤੇ ਸੋ ਇਹ ਸੋਹਣੇ ਸੋਹਣੇ ਸੂਟ ਤੁਹਾਨੂੰ ਆਪਾਂ ਦੇ ਦਿੱਤੇ ਆ। ਫਿਰ ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।